ਬਈ ਆਪਾਂ ਲੱਗੇ ਇੱਕ ਮੰਡੀ ਹੋਰ ਕਵਰ ਕਰਨ ਤੇ ਵਿਖਾਉਣੇ ਆ ਤੁਹਾਨੂੰ ਟਰੈਕਟਰ, ਹਲਕੇ ਰੇਟ ਦੇ ਟਰੈਕਟਰ ਆ। ਪਹਿਲਾ ਟਰੈਕਟਰ ਆਪਣਾ ਸਵਰਾਜ ਸੱਤ ਸੌ ਪੈਂਤੀ ਐਫ ਮਾਡਲ ਹੈਗਾ ਉੱਨੀ ਸੌ ਛਿਆਨਵੇਂ। ਟਰੈਕਟਰ ਕਿ ਨਹੀਂ ਤੁਸੀਂ ਵੇਖ ਸਕਦੇ, ਟਰੈਕਟਰ ਸਾਰਾ ਓਰੀਜਨਲ, ਚੰਗੀ ਕਿ ਨਹੀਂ ਨਾ ਟਰੈਕਟਰ। ਅੰਦਰ ਪੰਪ ਆ, ਟਰੈਕਟਰ ਬਿਲਕੁਲ ਸਾਫ਼ ਆ, ਸੈਲਫ ਸਟਾਰਟ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲਾ ਟਾਇਰ ਹੈਗਾ ਸੱਠ ਤੋਂ ਸੱਤਰ ਰੁਪਏ ਟਰੈਕਟਰ ਦੇ ਮੂਹਰਲਾ ਟਾਇਰ ਹੈਗਾ ਤੇ ਮਗਰਲਾ ਟਾਇਰ ਪੈਂਤੀ ਤੋਂ ਚਾਲੀ ਪੈਸੇ। ਟਰੈਕਟਰ ਬਿਲਕੁਲ ਸਾਫ਼ ਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਹਰਿਆਣਾ ਨੰਬਰ ਐਚ ਆਰ। ਟਰੈਕਟਰ ਬਿਲਕੁਲ ਸਾਫ਼ ਆ, ਸਾਰਾ ਟਰੈਕਟਰ ਓਰੀਜਨਲ ਆ। ਇਹ ਦੁਬਾਰਾ ਇਹ ਸਵਰਾਜ ਸੱਤ ਸੌ ਪੈਂਤੀ, ਮਾਡਲ ਹੈਗਾ ਉੱਨੀ ਸੌ ਉਨਾਨਵੇਂ, ਇੱਕ ਘੱਟ ਨੱਬੇ। ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਸਾਫ਼ ਆ, ਓਰੀਜਨਲ ਟਰੈਕਟਰ ਸਾਰਾ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ, ਮਗਰਲੇ ਟਾਇਰ ਹੈਗੇ ਜੀ ਵੀਹ ਤੋਂ ਪੱਚੀ ਕੁ ਪੈਸੇ ਮਗਰਲੇ ਟਾਇਰ ਤੇ ਮੂਹਰਲੇ ਟਾਇਰ ਹੈਗੇ ਆ ਪੰਜਾਹ ਤੋਂ ਸੱਠ ਪੈਸੇ ਟਰੈਕਟਰ ਦੇ ਮੂਹਰਲੇ ਟਾਇਰ। ਅੰਦਰ ਪੰਪ ਆ, ਟਰੈਕਟਰ ਸਾਫ਼, ਓਰੀਜਨਲ ਟਰੈਕਟਰ। ਮਾਡਲ ਦੇ ਹਿਸਾਬ ਨਾਲ ਟਰੈਕਟਰ ਤੇ ਰੰਗ ਰੂਪ ਵਧੀਆ ਪਿਆ ਹੈਗਾ। ਤੇ ਰੇਟ ਦੀ ਗੱਲ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ, ਉਨਾਨਵੇਂ ਮਾਡਲ। ਇਸ ਤੋਂ ਬਾਅਦ ਹੈਗੀ ਫਾਰਮ ਟਰੈਕ ਸੱਠ ਡਬਲ ਕਲੱਚ, ਉੱਨੀ ਸੌ ਨੜਿਨਵੇਂ ਮਾਡਲ ਆ ਤੇ ਟਰੈਕਟਰ ਦੇ ਟਾਇਰ ਪਏ ਪੈਂਤੀ ਤੋਂ ਚਾਲੀ ਪੈਸੇ ਚਾਰੇ। ਡਿਮਾਂਡ ਆ ਜਿਹੜੀ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਇਆ। ਟਰੈਕਟਰ ਸਾਰਾ ਓਰੀਜਨਲ ਆ, ਸਾਫ ਕੰਡੀਸ਼ਨ ਦਾ ਚੰਗਾ tractor. Farm track ਸੱਠ A D I pump double clutch tractor ਤੁਸੀਂ ਮੇਰਾ ਟਰੈਕਟਰ ਸਾਰਾ ਓਰੀਜਨਲ ਆ, ਪੂਰਾ ਸਾਫ ਟਰੈਕਟਰ। ਇਹ ਤੋਂ ਬਾਅਦ ਹੈਗੀ ਮਹਿੰਦਰਾ B ਦੋ ਸੌ ਪਚੱਤਰ D I, model ਹੈਗਾ ਉੱਨੀ ਸੌ ਅਠਾਨਵੇਂ, ਪੰਜਾਬ ਨੰਬਰ ਆ P B ਇਕੱਤੀ। ਟਰੈਕਟਰ ਪੂਰਾ ਸਾਫ, ਚੰਗਾ ਓਰੀਜਨਲ ਟਰੈਕਟਰ ਆ ਸਾਰਾ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗਾ ਸੱਤਰ ਤੋਂ ਅੱਸੀ ਪੈਸੇ ਤੇ ਮੂਹਰਲੇ ਟਾਇਰ ਹੈਗਾ ਚਾਲੀ ਤੋਂ ਪੰਜਾਹ ਪੈਸੇ।
ਤੇ ਤੂੰ ਜਿੱਧਰ ਜਾਏਗਾ, ਉਹ ਕਾਹਦੀ ਜਾਊ?
ਟਰੈਕਟਰ ਪੂਰਾ ਚੰਗਾ ਸਾਫ, ਸਾਰਾ ਟਰੈਕਟਰ ਓਰੀਜਨਲ ਆ। ਇੱਕ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ। ਇਹ ਤੋਂ ਬਾਅਦ ਆਈ ਆਪਣੇ ਕੋਲ ਸਵਰਾਜ ਸੱਤ ਸੌ ਚੌਵੀ ਐਫ ਈ, ਮਾਡਲ ਹੈਗਾ ਉੱਨੀ ਸੌ ਅਠਾਸੀ। ਤੇ ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰਕੇ, ਅੱਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਚਾਰੇ ਟਾਇਰ ਪਏ ਆ। ਟਰੈਕਟਰ ਦੀ ਨਹੀਂ ਪੂਰੀ ਸਾਫ ਹੀ ਹੈ, ਮਾਡਲ ਦੇ ਹਿਸਾਬ ਨਾਲ ਟਰੈਕਟਰ ਪੂਰਾ ਚੰਗਾ ਹੈਗਾ। ਤੇ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਟਰੈਕਟਰ ਤੁਸੀਂ ਵੇਖ, ਟਰੈਕਟਰ ਪੂਰਾ ਚੰਗਾ ਵਾ, ਸਵਰਾਜ ਸੱਤ ਸੌ ਚੌਵੀ ਐਫ ਈ।
ਮੈਂ ਕਿਹਾ ਵੀ ਦੋ ਲੱਖ ਦਾ ਆਪਾਂ ਟਰੈਕਟਰ ਦੇ
ਬਾਈ, ਮੇਰੀ ਗੱਲ, ਮੈਂ ਇੱਕ ਵਾਰੀ ਬਾਈ ਨੂੰ ਪੁੱਛਣਾ, ਸਾਈਨ ਮਾਰਦੀ ਉਹਨਾਂ ਨੂੰ।
ਬਈ ਸੌਦਾ ਆਉਂਦਾ ਟਰੈਕਟਰ ਦਾ ਸਵਰਾਜ ਅੱਠ ਸੌ ਪਚਵੰਜਾ ਦਾ।
ਆਪਣੇ ਕੋਲ ਗੱਲ ਹੋਈ ਆ।
ਬਾਈ ਯਾਰ, ਨੂੰ ਦੋ ਲੱਖ ਰੁਪਇਆ ਕਹਿਆ ਸੀ ਵੀ ਦੋ ਲੱਖ ਦਾ ਆਪਾਂ ਟਰੈਕਟਰ ਦੇ ਨਹੀਂ, ਆਪ- ਗੱਲ ਉਹ ਨਹੀਂ ਹੁੰਦੀ ਬਾਈ। ਆ ਸੱਤ ਸੌ ਪੈਂਤੀ ਚਾਰ ਮਾਡਲ ਟਰੈਕਟਰ ਬਾਈ।
ਉਹ ਉਹਦੇ ਘਰੇ ਰੋਡ ਦੇ ਰਾਣਾ ਭਰ ਕੇ ਅੱਸੀ ਹਜ਼ਾਰ ਇੱਕ ਲੱਖ ਆ ਹੈ।
ਨਾ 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 ਬਾਈ, ਨਹੀਂ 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 ਨਹੀਂ, ਮਾੜੀ ਗੱਲ।
ਸਾਈਨ ਕਰ ਦੇ, ਮੈਂ ਆਪੇ ਕਰ ਦੂੰਗਾ।
ਨਾ ਨਾ ਯਾਰ ਬਾਈ, ਮੰਨਿਆ ਕਰੋ ਯਾਰ।
ਸਾਈਨ ਕਰ, ਉਹ ਸਾਈਨ ਤਾਂ ਕਰ ਦੇ।
ਨਹੀਂ
ਰਜਿਸਟਰੀ ਲੱਗੇ ਬਾਈਆਂ ਤੋਂ ਕਰਾਵਾਂਗੇ। ਸਾਈਨ ਕਰ, ਸਾਈਨ ਕਰ, ਸਾਈਨ ਕਰ ਤੇ ਖੁਸ਼ ਹੋ ਕੇ ਦੇ ਦੀ ਟਰੈਕਟਰ ਬਾਈ ਵਾਲੇ, ਉਹ ਲੱਗ ਜਾਣੇ ਹੈ ਨਹੀਂ।
ਉਹ ਮੇਰੀ ਪਤਾ, ਮੇਰੀ ਗੱਲ, ਉਹ ਮੇਰੀ ਗੱਲ ਸੁਣ। ਉਹ ਆਪਾਂ ਖੁਸ਼ ਹੋ ਕੇ ਚੀਜ਼ ਦੇਈ ਜਾਂਦੇ ਆ, ਮੇਰੀ ਗੱਲ ਸੁਣ, ਖੁਸ਼ ਹੋ ਕੇ ਚੀਜ਼ ਦੇਊਂਗਾ, ਪਰ ਠੀਕ ਆ, ਥੋੜਾ ਜਿਹਾ ਕਰ ਲਓ ਮੇਰਾ ਬਾਈ।
ਸਾਈਨ ਕਰ ਦੇ ਫਿਰ। ਉਹ ਯਾਰ ਮੈਂ ਆਪੇ ਕਰ ਦੂੰ ਜਾਇਜ਼, ਸਾਈਨ ਕਰ ਦੇ,
ਨਹੀਂ, ਮੈਂ
ਕਾਹਦਾ ਹੁਣ ਕੀ
ਕਰੂੰਗਾ ਫਿਰ।
ਦੋ ਲੱਖ ਦਾ ਕਿਹਾ ਸੀ, ਚੱਲ ਬਾਹਲਾ ਕਰਦੇ ਆ ਤੇ ਪਚਾਨਵੇਂ ਹਜ਼ਾਰ ਦਾ।
ਕਣਾ ਦਾ ਕਰੀ ਜਾਂਦਾ, ਧੀਨੇ ਪਾਈ ਜਾਂਦਾ। ਦੇ ਦੇ।
ਉਹ ਯਾਰ ਮੈਂ ਆਪੇ ਵੀ ਕਹਿ ਰਿਹਾ, ਸਾਈਨ ਕਰ, ਉਹ ਸਾਈਨ ਕਰ ਦੇ ਯਾਰ ਤੂੰ।
ਯਾਰ ਰਹਿਣ ਦੇ ਯਾਰ, ਕਾਹਨੂੰ ਧੱਕਾ ਕਰਦੇ ਹੋ ਅਗਲੇ ਨਾਲ? ਚਲੋ ਕੋਈ ਗੱਲ ਨਹੀਂ ਬਾਈ ਯਾਰ, ਕੋਈ ਧੱਕਾ ਨਹੀਂ
ਸਾਈਨ ਕਰ ਯਾਰ, ਸਾਈਨ ਕਰ ਤੂੰ।
ਸਾਈਨ ਕਰ ਤੂੰ, ਸਾਈਨ ਕਰ, ਸਾਈਨ ਕਰ, ਸਾਈਨ ਕਰ ਦੇ,
ਨਹੀਂ, ਮੈਨੂੰ ਦੱਸ ਦੇ, ਮੈਂ ਸਾਈਨ ਕਰ ਦਿੰਦਾ।
ਸਾਈਨ ਕਰ ਦੇ ਨਾ ਓਏ।
ਆਪੇ ਕਰ ਦੂੰਗਾ ਮੈਂ।
ਨਾ ਯਾਰ,
ਸਾਈਨ ਕਰ। ਨਾ ਨਾ, ਮਨ ਚੌੜ ਨਾ ਕਰ, ਚੌੜ ਨਾ ਕਰ, ਸਾਈਨ ਕਰ।
ਕੀ ਨਾਂ ਇਹਦਾ ਯਾਰ? ਤੂੰ ਮੈਂ ਲੱਗ
ਮੈਂ ਤਾਂ ਬਾਈਆਂ ਮੇਰੇ ਕੋਲ ਨਾਟਕ ਨਹੀਂ ਹੁੰਦੇ ਆ। ਚੱਕ ਜੇ ਕਰਨਾ ਕਰ
ਉਹ ਭਰਾਵਾ, ਕਿਉਂ ਮਾਰਦਾ ਇੰਨਾ ਧੱਕਾ?
ਲਿਆ ਬਈ, ਜਾ
ਲਿਆ ਲਿਆ ਲਿਆ।
ਬਹਿ ਜਾ, ਬਹਿ ਜਾ,
ਅੱਸੀ ਹਜ਼ਾਰ ਰੁਪਏ ਕਿਹਾ ਸੀ। ਨਹੀਂ ਨਹੀਂ ਬਾਈ,
ਬਾ ਬਾਈ ਕਰਤਾ ਯਾਰ ਤੇਰੇ ਤੈਨੂੰ ਜਾਨਾ ਦੇ ਯਾਰ।
ਬਹਿ ਜਾ, ਬਹਿ ਜਾ। ਬਸ
ਓਏ ਬਰੂ ਵਾਲਿਆ,
ਕਹਿਣਾ ਦੇ ਭਾਈ, ਹੋ ਗਿਆ।
ਲਓ ਵੀ, ਹੋ ਗਿਆ ਸੌਦਾ, ਸੌਦਾ ਹੋ ਗਿਆ
ਨਹੀਂ ਨਹੀਂ, ਨਾ ਨਾ, ਹੋ ਗਿਆ। ਨਹੀਂ ਵੀਰੇ,
ਹੁਣ ਨਹੀਂ ਖੜਾ ਹੁੰਦਾ।
ਬਈ, ਸੌਦਾ ਹੋ ਗਿਆ ਸਵਰਾਜ ਅੱਠ ਸੌ ਪਚਵੰਜਾ ਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ।
ਚਾਰ ਗੱਲਾਂ ਕਰ।
ਆਪਣੇ ਕੋਲ ਟਰੈਕਟਰ ਆਇਸ਼ਰ ਦੋ ਹਜ਼ਾਰ ਉੱਨੀ ਮਾਡਲ, ਟਰੈਕਟਰ ਪੂਰਾ ਚੰਗਾ, ਸਾਫ਼ ਨਹੀਂ ਨਾ ਟਰੈਕਟਰ, ਪੂਰਾ ਸੋਹਣਾ ਟਰੈਕਟਰ ਆ। ਡਿਮਾਂਡ ਜਿਹੜੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਪੰਜਾਹ ਤੋਂ ਸੱਠ ਰੁਪਏ ਟਰੈਕਟਰ ਦੇ ਟਾਇਰ ਪਏ ਚਾਰੇ, ਟਰੈਕਟਰ ਪੂਰਾ ਚੰਗਾ ਗਾ। ਦੋ ਹਜ਼ਾਰ ਉੱਨੀ ਮਾਡਲ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਬਈ। ਦੋ ਲੱਖ ਟਰੈਕਟਰ ਆਪਣੇ ਕੋਲ ਸੱਠ ਪਚਵੰਜਾ ਟੌਪ ਮਾਡਲ ਦੋ ਹਜ਼ਾਰ ਚੌਦਾਂ, power steering, double clutch, tractor ਪੂਰਾ ਚੰਗਾ, double pump, double distributor, two speed. ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਚਾਰੇ ਟਾਇਰ ਪਏ ਆ। ਦੋ ਹਜ਼ਾਰ ਚੌਦਾਂ ਮਾਡਲ ਆ, ਟਰੈਕਟਰ ਪੂਰਾ ਚੰਗਾ, ਸਾਫ ਕੰਡੀਸ਼ਨ ਆ, ਸਾਰਾ ਟਰੈਕਟਰ ਓਰੀਜਨਲ ਆ। ਜੇ ਡਿਮਾਂਡ ਦੀ ਗੱਲ ਕਰੀਏ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਬਈ। ਆਰ ਜੇ ਨੰਬਰ ਗੰਗਾ ਨਗਰ ਦਾ ਤੇ ਬਾਈ ਐਨ ਓ ਸੀ ਲੈ ਕੇ ਦੇਣਗੇ। ਟਰੈਕਟਰ ਤੁਸੀਂ ਵੇਖ ਸਕਦੇ, ਟਰੈਕਟਰ ਪੂਰਾ ਚੰਗਾ, ਐਨ ਓ ਸੀ ਟਰੈਕਟਰ ਦੀ ਮਿਲ ਜੂਗੀ। ਚੌਦਾਂ ਮਾਡਲ ਆ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਸੱਠ ਪਚਵੰਜਾ ਫਾਰਮ ਟਰੈਕ। ਇਹ ਦੁਬਾਰਾ ਆਪਣੇ ਕੋਲੇ ਫੋਰਡ ਛੱਤੀ ਸੌ ਦਸ, ਪੰਜਾਬ ਨੰਬਰ, ਉੱਨੀ ਸੌ ਨੱਬੇ ਮਾਡਲ ਆ। ਟਰੈਕਟਰ ਦੇ ਮੂਹਰਲਾ ਟਾਇਰ ਬਿਲਕੁਲ ਨਵੇਂ ਆ ਤੇ ਮਗਰਲੇ ਟਾਇਰ ਗਿਆ ਸੱਤਰ ਤੋਂ ਅੱਸੀ ਪੈਸੇ। ਪੀ ਬੀ ਪੰਜ, ਟਰੈਕਟਰ ਪੂਰਾ ਚੰਗਾ, ਸਾਫ ਕੰਡੀਸ਼ਨ ਦਾ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ। ਦੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ ਹੈ, ਫੋਰਡ ਛੱਤੀ ਸੌ ਦਸ। ਇਹ ਤੋਂ ਬਾਅਦ ਆਪਣੇ ਕੋਲੇ ਮੈਸੀ ਦੋ ਸੌ ਇਕਤਾਲੀ, ਮਾਡਲ ਦੋ ਹਜ਼ਾਰ ਇੱਕ, ਪੰਜਾਬ ਨੰਬਰ ਆ, P B zero ਤਿੰਨ। ਟਰੈਕਟਰ ਤੁਸੀਂ ਵੇਖਣਾ, ਟਰੈਕਟਰ ਇਹ ਵੀ ਪੂਰਾ ਚੰਗਾ, ਮਗਰਲੇ ਟਾਇਰ ਬਿਲਕੁਲ ਨਵੇਂ ਆ, ਵੇਟ ਚੜ੍ਹੇ ਕੰਪਨੀ ਵਾਲੇ ਤੇ ਮੂਹਰਲਾ ਟਾਇਰ ਹੈਗਾ ਚਾਲੀ ਤੋਂ ਪੰਜਾਹ ਪੈਸੇ, ਮੂਹਰਲਾ ਟਰੈਕਟਰ ਦੇ ਟਾਇਰ ਹੈਗੇ ਆ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ, ਚੰਗੀ ਕੰਡੀਸ਼ਨ ਦਾ ਟਰੈਕਟਰ। ਦੋ ਲੱਖ ਤੇ ਸੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ। ਟਰੈਕਟਰ ਸਾਰਾ ਓਰੀਜਨਲ ਆ, ਚੰਗੀ ਕੰਡੀਸ਼ਨ ਦਾ।